ਚਾਨ ਆਣ ਬਣ ਚਾਨ ਜਿਹੜੀ ਬ੍ਰਹਮਚੰਦਰ ਜੀ ਬੈਠਾਣ ਵਿਚ ਆਏ ਨੇ ਪ੍ਰੋਗਰਾਮ ਸਾਡੇ ਨਾਲ ਵਿਚੇ ਤੇ ਰਹੇ ਆ ਐਮਪੀ ਰੋ ਤੋਂ ਲੈ ਕੇ ਕੋਮਟੇ ਖਾਣੇ ਨਾਲ ਵਿਚੇ ਤੇ ਰਹੇ ਆ ਜਿਸ ਕਰਕੇ ਇਹਨਾਂ ਤੋਂ ਜ਼ਿਆਦਾ ਸਾਡੀਆਂ ਮੰਗਾਂ ਬਾਰੇ ਸਾਡੇ ਹਿੱਤਾਂ ਬਾਰੇ ਹੋਰ ਵੀ ਅਸੀਂ ਮੁਲਾਜ਼ਮਾਂ ਸਾਰੇ ਛੋਟੇ ਭਰਾ ਸਾਡੇ ਪਰਿਵਾਰ ਦੇ ਮੈਂਬਰ ਹੈ ਔਰ ਬੜੇ ਲੰਬੇ ਅਰਸੇ ਤੋਂ ਕਾਰਪੋਰੇਸ਼ਨ ਚ ਆਪਣਾ ਬੜਾ ਯੋਗਦਾਨ ਪਾ ਰਹੇ ਆ ਜਿਹੜਾ ਵੀ ਡਿਪਾਰਟਮੈਂਟ ਉਹਨਾਂ ਨੂੰ ਮਿਲਿਆ ਕੋਈ ਡਰਾਈਵਰ ਹੈ ਉਹ ਮਾਲੀ ਦੇ ਤੌਰ ਤੇ ਹੈ ਕਿਸੇ ਨੂੰ ਕਾਰਪੋਰੇਸ਼ਨ ਕੋ ਰਾਹ ਉਹਦਾ ਰਾਹ ਦਾ ਕੰਮ ਦੇ ਦਿੰਦੀ ਹੈ ਠੀਕ ਹੈ ਨਾ ਜੀ ਜਿੰਨੇ ਵੀ ਕੰਮ ਇਹਨਾਂ ਕੋਲ ਹੈਗੇ ਆ ਔਰ ਮੈਂ ਸਿਰਫ ਉਹਨਾਂ ਨੂੰ ਇਹ ਕਿਹਾ ਕਿ ਸਰਕਾਰ ਤੁਹਾਡੇ ਲਈ ਜੋ ਵੀ ਹੈਗਾ ਮੈਂ ਤੁਹਾਡੇ ਬਤੌਰ ਐਮਐਲਏ ਤੁਹਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਪਹੁੰਚਾਉਣ ਦੀ ਪਹਿਲਾਂ ਵੀ ਕੋਸ਼ਿਸ਼ ਕੀਤੀ ਆ ਹੁਣ ਵੀ ਕਰਾਂਗਾ ਆਪਾਂ ਰਲ ਮਿਲ ਕੇ ਕੰਮ ਕਰੀਏ ਸਰਕਾਰ ਨੇ ਪਹਿਲਾਂ ਵੀ ਮੀਟਿੰਗਸ ਕੀਤੀਆਂ ਸਭ ਕਮੇਟੀ ਬਣੀ ਹੈ ਮਿਨਿਸਟਰਸ ਦੀ ਜਿਹਦੇ ਫਾਈਨੈਂਸ ਮਿਨਿਸਟਰ ਸਾਹਿਬ ਲੀਡਰ ਹੁੰਦੇ ਆ ਉਹ ਕਰ ਰਿਹਾ ਸਾਰੀ ਚਰਚਾ ਕਰ ਰਹੇ ਆ ਕਿ ਕਿੱਦਾਂ ਕਿੱਦਾਂ ਸਰਕਾਰਾਂ ਨਾਲ ਜੋ ਬੈਸਟ ਕਰ ਸਕਦੀ ਆ ਕਰਨ ਦੀ ਕੋਸ਼ਿਸ਼ ਕਰੇਗੀ ਕਿਉਂਕਿ ਮੇਰ ਸਾਹਿਬ ਵੀ ਆ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਵੀ ਆ ਔਰ ਸਾਰੇ ਐਸ்சி ਸਾਹਿਬ ਵੀ ਆ ਸੋ ਡੈਫੀਨੇਟਲੀ ਆ ਅਸੀਂ ਜੋ ਹੈਗਾ ਅੱਜ ਮਨ ਲੱਗਦਾ ਹੈ ਕੰਮ ਤੇ ਸਾਰੇ ਜਾਉਗੇ ਉਹਨੂੰ ਪੂਰਨ ਅਮਨ ਸਰ ਸ਼ਹਿਰ ਦੇ ਮੰਤਰੀ ਐ ਤੇ ਕਿਉਂ ਨਹੀਂ ਇਸ ਚੀਜ਼ ਨੂੰ ਗੰਭੀਰਤਾ ਨਾਲ ਲੈ ਰਹੇ ਦੇਖੋ ਹੋ ਸਕਦਾ ਹੋ 17 18 ਦਿਨਾਂ ਦੇ ਨੇ ਹੜਤਾਲ ਰਹੀ ਐ ਉਹ ਸ਼ਹਿਰ ਚ ਰਿਹਾ ਆਪਣੇ ਹਲਕੇ ਚ ਘੁੰਮਦੇ ਰਹੇ ਆ ਪਿੰਡਾਂ ਦੀਆਂ ਸਮੱਸਿਆਵਾਂ ਸੁਣੀਆਂ ਕੱਲ ਵੀ ਸੁਣੀਆਂ ਉਹਨਾਂ ਨੇ ਸਰਕਾਰੀ ਪ੍ਰੈਸ ਨੋਟ ਜਾਰੀ ਹੋਇਆ ਉਹਦਾ ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਕਰਮਚਾਰੀਆਂ ਦੀ ਗੱਲ ਸੁਣ ਸਕਣ ਦੇਖੋ ਉਹਨਾਂ ਦੀ ਆਪਣੀ ਮਸਰੂਫੀਅਤ ਹੋ ਸਕਦੀ ਹੈ ਮੈਂ ਤਾਂ ਇਹੀ ਗੱਲ ਕਹਿ ਸਕਦਾ ਇਹਦੇ ਉੱਤੇ ਕਿ ਕੋਈ ਕਿੰਨਾ ਵਿਜੀ ਆ ਔਰ ਮੈਂ ਡੈਫੀਨਿਟਲੀ ਹੈ ਕਿ ਜਿਆਦਾ ਦੇਖੋ ਜਿਹੜੀ ਸਬ ਕਮੇਟੀ ਬਣੀ ਹੈ ਉਹਦੇ ਵਿੱਚ ਲੋਕ ਜਿਹੜਾ ਵੀ ਮਿਸਟਰ ਹੁੰਦਾ ਉਹਦੇ ਜਿਆਦਾ ਅਖਤਿਆਰਤ ਹੁੰਦੇ ਆ ਔਰ ਮੈਂ ਮੁਲਾਜ਼ਮਾਂ ਨੂੰ ਕਹਿੰਦਾ ਕਿ ਇਹ ਸਾਰੀ ਜਿਹੜੀ ਆਪਣੀ ਜਿਹੜੀ ਗੱਲ ਆ ਉਹਨਾਂ ਤੱਕ ਪਹੁੰਚਾਉਂਦੇ ਰਹੋ ਉਹ ਬਹੁਤ ਸਾਰੇ ਮੁਲਾਜ਼ਮ ਉਹਨਾਂ ਕੋਲ ਜਾਂਦੇ ਵੀ ਹੈ ਉਹਨਾਂ ਕੋਲ ਆਪਣੇ ਮੰਗਾਂ ਲੈ ਕੇ ਜਾਂਦੇ ਵੀ ਆ। ਔਰ ਕਿਉਂਕਿ ਫੈਸਲੇ ਉਸ ਮਟੀਰੀਅਲ ਲੈਣੇ ਹੁੰਦੇ ਆ। ਤੋਂ ਮਨ ਲੱਗਦਾ ਮੈਂ ਉਮੀਦ ਕਰਦਾ ਵੀ ਉਹ ਵੀ ਇਸ ਚੀਜ਼ ਨੂੰ ਬੜੀ ਗੰਭੀਰਤਾ ਨਾਲ ਲਾਉਗੇ ਨੱਚਦਾ। ਬਹੁਤ ਬਤਾ। ਭਾਜੀ ਇਹਦਾ ਵਾਕੀ ਸਰਕਾਰ ਨੇ ਜਿਹੜਾ ਵਾ ਸਾਡੀ ਜੋ ਪੰਜਾਬ ਦੀ ਬੋਡੀ ਹੈਗੀ ਆ ਜਿਹਦਾ ਮੰਗ ਪੱਤਰ ਪੂਰੇ ਪੰਜਾਬ ਦੇ ਵਿੱਚ ਇੱਕ ਦਿੱਤਾ ਗਿਆ ਸੀਗਾ। ਉਹਦੇ ਸਬੰਧ ਦੇ ਵਿੱਚ ਸਰਕਾਰ ਨੇ ਉਹਨਾਂ ਨਾਲ ਵਾਰਤਾਲਾਪ ਕੀਤੀ ਔਰ 8 ਤਰੀਕ ਨੂੰ ਉਹਨਾਂ ਨਾਲ ਮੀਟਿੰਗ ਹੋਈ 8 ਤਰੀਕ ਦੇ ਵਿੱਚ ਉਹਨਾਂ ਨੇ ਜਿਹੜਾ ਫੈਸਲਾ ਲਿਆ ਕਿ ਸਰਕਾਰ ਕੋ ਸਰਕਾਰ ਨੇ ਉਹਨਾਂ ਕੋ 15 ਦਿਨ ਦਾ ਸਮਾਂ ਮੰਗਿਆ। ਵੀ 15 ਦਿਨਾਂ ਦੇ ਬਾਅਦ 15 ਦਿਨਾਂ ਦੇ ਵਿੱਚ ਅਗਰ ਕੋਈ ਫੈਸਲਾ ਨਹੀਂ ਉਹਨਾਂ ਦੇ ਹੱਥ ਦੇ ਵਿੱਚ ਲਿਆ ਜਾਂਦਾ ਤਾਂ ਇਹ ਜਿਹੜਾ ਸੰਘਰਸ਼ ਹੈ ਇਹ ਦੁਬਾਰਾ ਚਾਲੂ ਹੋ ਜਾਏਗਾ ਇਹ ਸਿਰਫ ਸੰਘਰਸ਼ ਖਤਮ ਨਹੀਂ ਕੀਤਾ ਗਿਆ ਇਹਨੂੰ ਸਿਰਫ ਥੋੜੀ ਦੇਰ ਲਈ ਪੋਸਟਪੋਨ ਕੀਤਾ ਗਿਆ ਲੱਗਦਾ ਹੈ ਕਿ ਸਰਕਾਰ ਕੋਈ ਪੋਜ਼ਿਟਿਵ ਰਿਸਪਾਂਸ ਦੇਵੇ ਇੱਕ ਹੁਣ ਜੋ ਸਾਨੂੰ ਪਤਾ ਲੱਗਿਆ ਕਿ ਸੋਮਵਾਰ ਮੀਟਿੰਗ ਆ ਸਰਕਾਰ ਦੀ ਕੈਬਨਟ ਦੀ ਵਿੱਚ ਵੀ ਸ਼ਾਇਦ ਫੈਸਲੇ ਲੈ ਲੈਣ ਅਗਰ ਲੈ ਲੈਣਗੇ ਠੀਕ ਹੈ ਨਹੀਂ ਤਾਂ ਫਿਰ ਸਾਡਾ ਸੰਘਰਸ਼ ਤਾਂ ਚਾਲੂ ਆ ਨਹੀਂ ਪਰ ਤੁਹਾਡੇ ਸ਼ਹਿਰ ਦੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਹਲਕਾ ਸ਼ਾਮਚਰਾ ਸੀ ਆ ਉਹਦੇ ਐਮਐਲਏ ਜਿਹੜੇ ਆ ਉਹ ਤੁਹਾਡੇ ਆਪਣੇ ਮੰਤਰੀ ਆ ਲੋਕਲ ਬਾਡੀ ਮਿਸਟਰ ਆ ਉਹਨਾਂ ਦਾ ਕੀ ਰੁਖ ਆ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਸਾਡੇ ਨਾਲ ਉਹਨਾਂ ਨਾਲ ਸਟਾਰਟਿੰਗ ਦੇ ਵਿੱਚ ਗੱਲ ਹੋਈ ਸੀਗੀ ਵੀ ਸਰਕਾਰ ਇਸ ਲੈਵਲ ਤੇ ਬਹੁਤ ਜਲਦੀ ਫੈਸਲਾ ਲੈਣ ਜਾ ਰਹੀ ਆ لیکن ਹਾਲੇ ਤੱਕ ਕੋਈ ਸਰਕਾਰ ਬਰੋ ਕੋਈ ਵੀ ਫੈਸਲਾ ਨਹੀਂ ਲਿਆ ਗਿਆ ਜੇ ਤਾਂ ਸੋਮਵਾਰ ਮੀਟਿੰਗ ਦੇ ਵਿੱਚ ਕੋਈ ਫੈਸਲਾ ਲੈਂਦੀ ਹੈ ਸਰਕਾਰ ਤਾਂ ਠੀਕ ਆ ਨਹੀਂ ਤਾਂ ਇਸ ਤੋਂ ਬਾਅਦ ਇਹ ਸੰਘਰਸ਼ ਚਾਲੂ ਰਹੂਗਾ ਕਿਉਂਕਿ ਇਹਨਾਂ ਕੋ ਨਾ ਤਾਂ ਸਮਾਂ ਹੈਗਾ ਵੀ ਅਸੀਂ ਇਹਨੂੰ 2 ਮਹੀਨੇ ਜਾਂ 6 ਮਹੀਨੇ ਹੋਰ ਵੇਟ ਕਰ ਲਈਏ ਦੀਵਾਲੀ ਟੱਪਦੇ ਸਾਰੀ ਆ ਅਗਰ ਫੈਸਲਾ ਲੈ ਲੈਂਦੀ ਕੋਈ ਸਰਕਾਰ ਬਹੁਤ ਵਧੀਆ ਗੱਲਾਂ ਨਹੀਂ ਤਾਂ ਇਹਨਾਂ ਦੇ ਹੱਕ ਸੱਚ ਦੀ ਲੜਾਈ ਜਿਹੜੀ ਆ ਦੁਬਾਰਾ ਸੰਘਰਸ਼ ਚਾਲੂ ਹੋ ਗਿਆ ਔਰ ਹੋਰ ਸੰਘਰਸ਼ ਦੇ ਵਿੱਚ ਨਾ ਕਿਸੇ ਐਮਐਲਏ ਦੀ ਮੰਨੀ ਜਾਏਗੀ ਨਾ ਕਿਸੇ ਮੰਤਰੀ ਦੀ ਮੰਨੀ ਜਾਏਗੀ ਜਦੋਂ ਤੱਕ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਮਿਲਦਾ ਉਦੋਂ ਤੱਕ ਅਸੀਂ ਇਸ ਤਰਨੇ ਨੂੰ ਨਹੀਂ ਖਤਮ ਕਰਾਂਗੇ